ਜ਼ਿੰਦਗੀ ਦਾ ਸਵਾਦ ਇਦਾਂ ਦਾ ਆ ਜਾਂਦਾ ਵੀ ਸੱਚੇ ਪਾਤਸ਼ਾਹ ਦਰਸ਼ਨ ਦਿੰਦੇ ਆ, ਇਹ ਸਵਾਦ ਆ। ਮੈਂ ਪ੍ਰਤੱਖ ਸੱਚੇ ਪਾਤਸ਼ਾਹ ਨੂੰ ਵੇਖਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਮੈਂ ਦੋ ਤਿੰਨ ਵਾਰੀ ਦਰਸ਼ਨ ਉਹਨਾਂ ਦੇ ਕਰ ਆਇਆ ਵਾਂ। ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਵਾ। ਇਹ ਇਹ ਮੇਰੇ ਨਾਲ ਰਹਿੰਦੇ ਆ।
ਗੱਲ ਵੀ ਕਰਦੇ ਆ ਬਈ?
ਜਿਹੜੀਆਂ ਰੂਹ ਜਿਹੜੀਆਂ ਰੂਹਾਂ ਹੁੰਦੀਆਂ ਨਾ, ਉਹ ਥਾਪੜਾ ਦੇ ਕੇ ਚੱਲ ਜਾਂਦੀਆਂ ਵਾ।
ਤਗੜਾ ਬਿਜ਼ਨਸ ਤੁਹਾਡਾ ਵੀ ਆ, ਤੁਸੀਂ ਵੀ ਬੜੇ ਆਰਾਮ ਨਾਲ ਮਰਸੀਡੀਜ਼ ਵਗੈਰਾ।
ਅਸੀਂ ਲੈ ਸਕਦੇ ਹਾਂ, ਪਰ ਅਸੀਂ ਸਾਦਗੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਹਾਂ ਵੀ ਕੌਮ ਦਾ ਭਲਾ ਹੋ ਜੇ। ਜਿਹੜਾ ਪੈਸਾ ਅਸੀਂ ਵੇਸਟ ਕਰਨਾ ਵਾ, ਉਹ ਕਿਤੇ ਕੌਮ ਦਾ ਕਿਸੇ ਘਰ ਦੀ ਛੱਤ ਪੈ ਜੇ। ਜਿਵੇਂ ਫਰਾਰੀਆਂ ਗੱਡੀਆਂ ਨਾ, ਮਹਿੰਗੀ ਤੋਂ ਮਹਿੰਗੀ, ਜਿਹਦੀ ਕੀਮਤ ਇੱਥੇ ਅੱਠ ਨੌਂ ਕਰੋੜ ਰੁਪਈਆ ਵਾ, ਜਿਵੇਂ ਪਿਛਲੇ ਦੀਪ ਸਿੱਧੂ ਕੋ ਕਿੰਨੀ ਜਾਇਦਾਦ ਸੀ, ਉਹ ਗੱਡੀਆਂ ਸਾਡੇ ਸਰਦਾਰ ਵਿਦੇਸ਼ਾਂ 'ਚ ਲਈ ਫਿਰਦੇ ਆ। ਦੁਬਈ ਕੰਟਰੀ ਇਦਾਂ ਦੀ ਆ ਜਿੱਥੇ ਮੱਥਾ ਟੇਕਣ ਵੱਡੀ ਤੋਂ ਵੱਡੀ ਗੱਡੀ ਆਉਂਦੀ ਆ। ਤੇ ਸੱਚੇ ਪਾਤਸ਼ਾਹ ਨੇ ਆਖਿਆ, ਖਾਲਸਾ ਮੇਰਾ ਰੂਪ ਹੈ ਖਾਸ, ਤੇ ਖਾਲਸੇ ਵਿੱਚ ਕਰੂ ਨਿਵਾਸ। ਸੱਚੇ ਪਾਤਸ਼ਾਹ ਕਹਿੰਦਾ ਮੈਂ ਇਹਦੇ ਵਿੱਚ ਦਰਸ਼ਨ ਦੇਣੇ ਆ, ਸ਼ਸਤਰਧਾਰੀ ਨੂੰ ਦੇਣੇ, ਕੇਸਾਧਾਰੀ ਨੂੰ ਦੇਣੇ, ਬਾਣੇ ਵਾਲੇ ਨੂੰ ਦੇਣੇ ਆ।
ਤੁਸੀਂ ਵੀ ਟਰੱਕ ਚਲਾਉਂਦੇ ਹੋ, ਅੰਮ੍ਰਿਤਪਾਲ ਜਦੋਂ ਟਰੱਕ ਚਲਾਉਂਦੇ ਸੀ ਮਿਲਦੇ ਹੁੰਦੇ ਸੀ ਟਰੱਕਾਂ ਤੇ?
ਉਹ ਬੋਲਦਾ ਸੀ, ਉਹ ਐਂ ਲੱਗਦਾ ਹੈ ਵੀ ਜਿਵੇਂ ਕੋਈ ਸਾਡੀ ਦਿਲ ਦੀ ਗੱਲ ਉਹ ਅੰਮ੍ਰਿਤਪਾਲ ਰੱਖ ਰਿਹਾ ਵਾ। ਉਹ ਕਿਸੇ ਨੂੰ ਮਾਰਨਾ ਨਹੀਂ ਚਾਹੁੰਦਾ, ਗੁੰਡਾਗਰਦੀ ਨਹੀਂ ਕਰਨਾ ਚਾਹੁੰਦਾ। ਸਾਡਾ ਸਿੱਖ ਧਰਮ ਜਿਹੜਾ ਉਹ ਚੜ੍ਹ ਕੇ ਨਹੀਂ ਜਾਂਦਾ ਕਿਸੇ ਤੇ। ਹਲੀਮੀ ਰਾਜ ਵਾ, ਬਹੁਤ ਸੁੰਦਰ ਰਾਜ ਵਾ। ਅੰਮ੍ਰਿਤਪਾਲ ਸਾਨੂੰ ਲੁੱਟਣਾ ਨਹੀਂ ਚਾਹੁੰਦਾ, ਉਹ ਕੋਈ ਬਿਜ਼ਨਸ ਨਹੀਂ ਕਰਨਾ ਚਾਹੁੰਦਾ। ਉਹ ਰਾਜਨੀਤੀ 'ਚ ਇਸ ਕਰਕੇ ਆਇਆ ਵਾ ਵੀ ਕਿਤੇ ਨਾ ਕਿਤੇ ਜੇ ਕਲਮ ਦਾ ਨਾਲ ਆਪਾਂ ਰਾਜ ਲੈ ਸਕਦੇ ਨਾ, ਸੰਗਤ ਕਹਿੰਦੀ ਆ, ਤੇ ਕਲਮ ਨਾਲ ਵੀ ਤੇ ਸ਼ਸਤਰ ਨਾਲ ਜਦੋਂ ਸਮਾਂ ਉਹ ਸ਼ਸਤਰ ਨਾਲ ਵੀ ਲੈ ਲਾਂਗੇ, ਪਰ ਉਹ ਕਲਮ ਨਾਲ ਬਹੁਤ ਸੁੰਦਰ ਰਾਜ ਬਣਾਉਣਾ ਚਾਹੁੰਦੇ ਆ। ਪੰਜਾਬ ਮਾੜਾ ਨਹੀਂ ਹੈਗਾ, ਉਹ ਸਾਨੂੰ ਮਾਰਨਾ ਚਾਹੁੰਦਾ ਵਾ। ਅਸੀਂ ਮਰਿਆਂ ਨਹੀਂ ਮਰ ਸਕਦੇ, ਪਰ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਨਾ ਇੱਦਾਂ ਕਰੋ, ਸਾਡੇ ਨਾਲ ਨਾ ਇੱਦਾਂ ਕਰੋ। ਅਸੀਂ ਏਡੇ ਮਾੜੇ ਨਹੀਂ ਹੈਗੇ, ਅਸੀਂ ਤਿਰੰਗੇ ਵਾਸਤੇ ਸ਼ਹੀਦੀਆਂ ਦਿੱਤੀਆਂ, ਇੰਨੇ ਸਿਰ ਦਿੱਤੇ, ਤੇ ਤੁਸੀਂ ਸਾਨੂੰ ਮਾਰਦੇ ਜੋ, ਐਨ ਐਸ ਏ ਲਾਉਂਦੇ ਜੋ, ਕਾਹਦੇ ਕਰਕੇ? ਅਸੀਂ ਬੜੇ ਸਾਡੇ ਨਾਲ ਵਿਚਰੋ, ਸਾਡੇ ਨਾਲ ਆਣ ਕੇ ਟੇਬਲ ਟਾਕ ਕਰੋ।
ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ khadoor sahib ਹਲਕਾ। ਸਾਡੇ ਨਾਲ ਬਾਈ ਨੇ, ਬਾਈ ਹੋਰੀ ਦੁਬਈ ਦੇ ਵਿੱਚ ਟਰੱਕਿੰਗ ਦਾ ਬਿਜ਼ਨਸ, ਜਿਵੇਂ ਅੰਮ੍ਰਿਤਪਾਲ ਦਾ ਬਿਜ਼ਨਸ ਹੈ, ਟਰੱਕਿੰਗ ਦਾ ਬਿਜ਼ਨਸ ਛੱਡ ਕੇ khadoor sahib ਪਹੁੰਚੇ ਤੇ ਭਾਈ ਅੰਮ੍ਰਿਤਪਾਲ ਨੂੰ ਸਹਿਯੋਗ ਦੇਣ ਦੇ ਲਈ, ਉਹਦੇ ਹੱਕ 'ਚ ਪ੍ਰਚਾਰ ਕਰਨ ਦੇ ਲਈ। ਬਾਣੇ ਦੇ ਵਿੱਚ ਬਹੁਤ ਸੋਹਣੇ ਲੱਗ ਰਹੇ ਨੇ, ਹੱਥ ਦੇ ਵਿੱਚ ਤੀਰ ਹੈ, ਸ਼ਸਤਰ ਹੈ ਤੇ ਕਕਾਰਾਂ ਦੀ ਜਿਹੜੀ ਸ਼ੋਭਾ ਉਹ ਵੇਖਦੇ ਹੀ ਬਣਦੀ ਹੈ। ਵੀਰੇ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ
ਬਾਈ, ਟਰੱਕਿੰਗ ਤੇ ਬਿਜ਼ਨਸ ਤੁਹਾਡੇ ਲੱਗ ਇੱਕੋ ਜਿਹੀ ਤੁਹਾਡੇ ਤੇ ਅੰਮ੍ਰਿਤਪਾਲ ਬਾਈ ਦੇ, ਕਿਵੇਂ ਇੱਥੇ ਪਹੁੰਚੇ, ਉਹਨਾਂ ਬਿਜ਼ਨਸ ਬਾਰੇ ਵੀ ਜ਼ਰੂਰ ਦੱਸਿਓ।
ਜਿਵੇਂ ਬਿਜ਼ਨਸ ਅਸੀਂ ਕਰਦੇ ਬਾਹਰ, ਮੈਂ ਦੋ ਢਾਈ ਤਿੰਨ ਲੱਖ ਰੁਪਈਆ ਮਹੀਨੇ ਦਾ ਕਮਾਉਣ ਵਾਲਾ ਵਾਂ, ਪਰ ਛੱਡ ਕੇ ਆਪਾਂ ਆਪਣਾ ਪਰਿਵਾਰ ਸਾਂਭਣ ਆਏ ਆ।
ਹੂੰ ਹੂੰ
ਪਰਿਵਾਰ ਸਾਡੀ ਕੌਮ ਪਹਿਲਾਂ, ਕਿਉਂਕਿ ਨਸ਼ੇ ਦਾ ਦਰਿਆ ਬੜਾ ਵਹਿ ਰਿਹਾ।
ਹੂੰ ਜੀ।
ਸਾਡੀ ਕੌਮ ਨੂੰ ਜਾਗਰੂਕ ਕਰਨ ਆਏ ਆ।
ਹੂੰ
ਪਹਿਲਾਂ ਵੀ ਅਸੀਂ ਬਾਣਾ ਪਾਉਂਦੇ ਹਾਂ ਅੰਮ੍ਰਿਤਪਾਲ ਤੋਂ ਪਹਿਲਾਂ ਵੀ, ਤੇ ਜਿਹੜਾ ਅੰਮ੍ਰਿਤਪਾਲ ਆ, ਗੁਰੂ ਪਾਤਸ਼ਾਹ ਨੇ ਬੜੀ ਮਿਹਰ ਕੀਤੀ ਉੱਤੇ, ਉਹ ਇੱਥੇ ਆਇਆ, ਸਾਡੇ ਨੌਜਵਾਨਾਂ ਨੂੰ ਗਲੇ ਨਾਲ ਲਾਇਆ, ਅੰਮ੍ਰਿਤ ਛਕਾ ਰਿਹਾ ਸੀ।
ਹੂੰ ਹੂੰ
ਇੱਕ ਲਹਿਰ ਸਾਡੀ ਜਿਹੜੀ ਪੰਜਾਬ ਦੀ ਡੁੱਬਦੀ ਜਵਾਨੀ ਉਹਨੂੰ ਉਠਾ ਰਿਹਾ ਸੀ।
ਹੂੰ ਹੂੰ
ਅੱਜ ਉਹ ਵੋਟਾਂ ਵਿੱਚ ਖੜਾ ਹੋ ਗਿਆ ਸੰਗਤ ਦੇ ਕਹਿਣ ਤੇ, ਤੇ ਸੰਗਤ ਦਾ ਫਰਜ਼ ਬਣਦਾ ਵਾ ਵੀ ਹੁਣ ਆਪਾਂ ਜਿਹਦਾ ਦੌੜ ਲਾਈ ਦੀ ਆ ਨਾ ਵੀ ਪਾਸ ਹੋਣਾ ਵਾ, ਜਿੱਤਣਾ ਵਾ, ਪਹਿਲੇ ਨੰਬਰ ਤੇ ਆਉਣਾ ਵਾ।
ਹੂੰ
ਤੇ ਸਾਰੇ khadoor sahib ਨੂੰ ਇਹ ਬੇਨਤੀ ਕੀਤੀ ਜਾਂਦੀ ਆ ਕਿ ਦੌੜ ਲਾ ਕੇ ਦੁਨੀਆ ਨੂੰ ਦਿਖਾ ਦਿਓ ਵੀ ਸਿੱਖ ਕੌਮ ਜੀਂਦੀ ਆ ਤੇ ਉਹ ਅੰਮ੍ਰਿਤਪਾਲ ਨੂੰ ਜਿਤਾ ਸਕਦੀ ਆ।
ਹੂੰ ਹੂੰ ਬਿਲਕੁਲ। ਦੁਬਈ ਦੇ ਵਿੱਚ ਤੁਸੀਂ ਵੀ ਟਰੱਕ ਚਲਾਉਂਦੇ ਹੋ, ਅੰਮ੍ਰਿਤਪਾਲ ਜਦੋਂ ਟਰੱਕ ਚਲਾਉਂਦੇ ਸੀ ਮਿਲਦੇ ਹੁੰਦੇ ਸੀ ਟਰੱਕਾਂ ਤੇ?
ਅੰਮ੍ਰਿਤਪਾਲ ਦੇ ਡਰਾਈਵਰ ਮਿਲਦੇ ਰਹੇ ਆ ਤੇ ਅੰਮ੍ਰਿਤਪਾਲ ਨੇ ਟਰੱਕ ਨਹੀਂ ਚਲਾਇਆ।
ਹੂੰ
ਅੰਮ੍ਰਿਤਪਾਲ ਦਫ਼ਤਰ ਦਾ ਹੀ ਕੰਮ ਕੀਤਾ ਵਾ ਤੇ ਮੈਂ ਖੁਦ ਟਰੱਕ ਚਲਾਇਆ। ਮੈਂ ਸਾਊਦੀ ਅਰਬ ਵੀ ਹੋ ਗਿਆ, ਮੱਕੇ ਲਾਗੋਂ ਵੀ ਹੋ ਗਿਆ ਵਾਂ। ਮੈਂ ਬਹੁਤ
ਦੁਬਈ 'ਚ ਕਦੀ ਮਿਲੇ ਤੁਸੀਂ, ਇਕੱਠੇ ਹੋਏ ਹੋ?
ਮੈਂ ਦੁਬਈ ਵਿੱਚ ਇਕੱਠੇ ਹੋਣ ਦੀ ਕੋਸ਼ਿਸ਼ ਇੱਦਾਂ ਬਣੀ, ਜਿੱਦਾਂ ਕਲਸੀ ਗਿਆ ਹੈ ਨਾ, ਉਦੋਂ ਕੋਸ਼ਿਸ਼ ਬਣਨੀ ਸੀ ਤੇ ਉਹ ਕੁਛ ਸਮੇਂ ਤੇ ਮੁੜ ਕੇ ਇੱਥੇ ਆ ਗਏ ਤੇ ਫੋਨ ਤੇ ਗੱਲ ਹੁੰਦੀ ਰਹੀ ਆ।
ਹੂੰ ਹੂੰ ਫੋਨ ਦੇ ਉੱਤੇ ਕਿੰਨੇ ਕੁ ਚਿਰ ਤੋਂ ਗੱਲ ਹੋ ਰਹੀ ਸੀ ਤੁਹਾਡੀ ਅੰਮ੍ਰਿਤਪਾਲ ਹੋਣਾ ਨਾਲ?
ਇੱਦਾਂ ਹੈ ਨਾ ਵੀ ਜਿੱਦਾਂ ਹੁਣ ਬੰਦੇ ਦਾ ਜਾਗਰੂਕਤਾ ਘੱਟ ਸੀ ਤੇ ਉਹ ਫੋਨ ਤੇ ਗੱਲ ਕਰ ਲਈਦੀ ਸੀ, ਤੇ ਜਦੋਂ ਫੇਮਸ ਹੋਏ ਤੇ ਉਹ ਫੇਮਸ ਪੰਜਾਬ 'ਚ ਆਣ ਕੇ ਹੋਏ ਆ।
ਹੂੰ
ਹਾਂ, ਤੇ ਉਹ ਜਦੋਂ ਫੇਮਸ ਹੋਏ
ਤੁਹਾਨੂੰ ਲੱਗਦਾ ਸੀਗਾ ਕਿ ਦੁਬਈ ਦੇ ਵਿੱਚ ਤੁਸੀਂ ਵੀ ਟਰੱਕਿੰਗ ਕਰਦੇ ਹੋ, ਉਹ ਵੀ ਕਰਦੇ ਨੇ ਅੰਮ੍ਰਿਤਪਾਲ ਵੀ, ਕਿ ਪੰਜਾਬ ਦੇ ਵਿੱਚ ਆ ਕੇ ਇੰਨਾ ਵੱਡਾ ਨਾਮ ਹੋ ਜਾਊਗਾ?
ਇੱਕ ਪੰਜਾਬ, ਮੈਂ ਤੁਹਾਨੂੰ ਗੱਲ ਦੱਸਣਾ ਆਪਣੇ ਦਿਲ ਦੀ, ਜਦੋਂ ਮੈਂ ਟਰੱਕ ਚਲਾ ਰਿਹਾ ਸੀ ਨਾ ਤੇ ਸੰਤਾਂ ਦੀ ਸਪੀਚ, ਸੰਤਾਂ ਦਾ ਜਿਹੜਾ ਕਥਾ ਹੁੰਦੀ ਆ, ਤੇ ਸੰਤ ਮਸਕੀਨ ਸਿੰਘ ਦੀ ਕਥਾ ਮੈਂ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਲਗਾਤਾਰ ਸੁਣੀ ਆ।
ਹੂੰ ਜੀ।
ਮੈਂ ਬਿਨਾਂ ਨਾਗੇ ਤੋਂ, ਸੌਣ ਤੋਂ, ਮੈਂ ਨੀਂਦ ਦਾ ਪਰਹੇਜ਼ ਕਰਕੇ ਤੇ ਸੁਣੀ ਆ।
ਹੂੰ
ਤੇ ਉਹਦੇ ਵਿੱਚ ਜਦੋਂ ਅੰਮ੍ਰਿਤਪਾਲ ਬੋਲਦਾ ਸੀ ਨਾ, ਉਹ ਜਿਹੜੀ ਮੇਰੇ ਦਿਲ ਦੀ ਭਾਵਨਾ ਹੈ ਨਾ, ਉਹ ਸਿੱਧੀ ਜਾ ਕੇ ਉਹ ਬੋਲਦਾ ਸੀ।
ਹੂੰ
ਉਹ ਐਂ ਲੱਗਦਾ ਹੈ ਵੀ ਜਿਵੇਂ ਕੋਈ ਸਾਡੀ ਦਿਲ ਦੀ ਗੱਲ ਉਹ ਅੰਮ੍ਰਿਤਪਾਲ ਰੱਖ ਰਿਹਾ ਵਾ।
ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਅਧਿਆਤਮਿਕ ਤੌਰ ਦੇ ਉੱਤੇ ਵੀ ਕਾਫੀ ਜਿਹੜਾ ਉਹਦੇ ਕੋਲ ਪਾਵਰ ਹੈ, ਜਾਂ ਉਹਨੇ ਅਧਿਆਤਮ ਵੀ ਬਹੁਤ ਕਮਾਇਆ?
ਵੇਖੋ ਜੀ, ਉਹਨੇ ਰੱਬ ਦਾ ਇਹਦਾ ਘਰ ਜਿਹੜਾ ਹੁੰਦਾ, ਰੱਬ ਦਾ ਘਰ, ਉਹਨੂੰ ਪੈਰ ਰੱਖੀ ਉਹਨੇ। ਉਹ ਉਹਦੀ ਸੋਚ ਨਾਲ ਚੱਲ ਰਿਹਾ ਵਾ। ਉਹ ਕਿਸੇ ਨੂੰ ਮਾਰਨਾ ਨਹੀਂ ਚਾਹੁੰਦਾ, ਗੁੰਡਾਗਰਦੀ ਨਹੀਂ ਕਰਨਾ ਚਾਹੁੰਦਾ।
ਹੂੰ
ਸਾਡਾ ਸਿੱਖ ਧਰਮ ਜਿਹੜਾ ਵਾ, ਉਹ ਚੜ੍ਹ ਕੇ ਨਹੀਂ ਜਾਂਦਾ ਕਿਸੇ ਤੇ। ਹਲੀਮੀ ਰਾਜ ਵਾ, ਬਹੁਤ ਸੁੰਦਰ ਰਾਜ ਵਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਜਿਵੇਂ ਹੋਣਾ, ਉਹਨਾਂ ਦਰਵਾਜ਼ੇ ਖੋਲ੍ਹ ਦਿੱਤੇ ਸੀ। ਉਹਨਾਂ ਨੇ ਆਖਿਆ ਵੀ ਜਿਹੜਾ ਧਨ ਵਾ ਨਾ, ਉਹ ਸਾਰੇ ਗਰੀਬਾਂ 'ਚ ਜਾਣਾ ਚਾਹੀਦਾ ਵਾ। ਅੰਮ੍ਰਿਤਪਾਲ ਸਾਨੂੰ ਲੁੱਟਣਾ ਨਹੀਂ ਚਾਹੁੰਦਾ, ਉਹ ਕੋਈ ਬਿਜ਼ਨਸ ਨਹੀਂ ਕਰਨਾ ਚਾਹੁੰਦਾ। ਉਹ ਰਾਜਨੀਤੀ 'ਚ ਇਸ ਕਰਕੇ ਆਇਆ ਵਾ ਵੀ ਕਿਤੇ ਨਾ ਕਿਤੇ ਜੇ ਕਲਮ ਦਾ ਨਾਲ ਆਪਾਂ ਰਾਜ ਲੈ ਸਕਦੇ ਨਾ, ਸੰਗਤ ਕਹਿੰਦੀ ਆ, ਤੇ ਕਲਮ ਨਾਲ ਵੀ ਤੇ ਸ਼ਸਤਰ ਨਾਲ ਜਦੋਂ ਸਮਾਂ ਉਹ ਸ਼ਸਤਰ ਨਾਲ ਵੀ ਲੈ ਲਾਂਗੇ, ਪਰ ਉਹ ਕਲਮ ਨਾਲ ਬਹੁਤ ਸੁੰਦਰ ਰਾਜ ਬਣਾਉਣਾ ਚਾਹੁੰਦੇ ਆ, ਉਹ ਲੜਨਾ ਨਹੀਂ ਚਾਹੁੰਦੇ ਭਾਰਤ।
ਕੀ khadoor sahib ਕੀ ਕਹਿੰਦਾ ਫਿਰ, ਤੁਸੀਂ ਹਲਕੇ ਹਲਕੇ ਪ੍ਰਚਾਰ ਕਰ ਰਹੇ ਹੋ?
ਹਾਂਜੀ, ਇਕੱਲੇ ਇਕੱਲੇ ਘਰ, ਹਲਕੇ ਹਲਕੇ ਮਾਤਾ ਜੀ ਨਾਲ ਰੋਜ਼ ਸਾਡੀ ਡਿਊਟੀ ਲੱਗਦੀ ਆ। ਹੁਣ ਇੱਥੇ ਸਿੰਘਾਂ ਨੇ ਫੋਨ ਕੀਤਾ ਵੀ ਤੁਸੀਂ ਆਏ ਜੋ, ਤੇ ਇੱਥੇ ਫੋਨ ਤੇ ਆ ਕੇ ਵੀ ਤੁਹਾਡੇ ਨਾਲ ਕੋਈ ਇੰਟਰਵਿਊ ਕਰਨੀ ਆ। ਚਲੋ ਚੜ੍ਹਦੀ ਕਲਾ, ਜੀ ਆਇਆਂ ਨੂੰ। ਤੇ ਆਪਾਂ ਗੱਲ ਪਤਾ ਕੀ, ਪੰਜਾਬ ਜਿਹੜਾ ਵਾ ਨਾ, ਉਹ ਜੇ ਭਾਰਤ ਸੋਚੇ ਨਾ, ਪੰਜਾਬ ਮਾੜਾ ਨਹੀਂ ਹੈਗਾ।
ਹੂੰ
ਉਹ ਸਾਨੂੰ ਮਾਰਨਾ ਚਾਹੁੰਦਾ ਵਾ, ਅਸੀਂ ਮਰਿਆਂ ਨਹੀਂ ਮਰ ਸਕਦੇ, ਪਰ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਨਾ ਇੱਦਾਂ ਕਰੋ, ਸਾਡੇ ਨਾਲ ਨਾ ਇੱਦਾਂ ਕਰੋ।
ਹੂੰ
ਇਹ ਅਸੀਂ ਏਡੇ ਮਾੜੇ ਨਹੀਂ ਹੈਗੇ।
ਜੀ।
ਅਸੀਂ ਤਿਰੰਗੇ ਵਾਸਤੇ ਸ਼ਹੀਦੀਆਂ ਦਿੱਤੀਆਂ, ਇੰਨੇ ਸਿਰ ਦਿੱਤੇ, ਤੇ ਤੁਸੀਂ ਸਾਨੂੰ ਮਾਰਦੇ ਜੋ, ਐਨ ਐਸ ਏ ਲਾਉਂਦੇ ਜੋ, ਕਾਹਦੇ ਕਰਕੇ?
ਹੂੰ
ਅਸੀਂ ਬੜੇ ਸਾਡੇ ਨਾਲ ਵਿਚਰੋ, ਸਾਡੇ ਨਾਲ ਆਣ ਕੇ ਟੇਬਲ ਟਾਕ ਕਰੋ। ਜਿਵੇਂ ਦੀਪ ਸਿੱਧੂ ਨੇ ਸੋਹਣੀਆਂ ਗੱਲਾਂ ਕੀਤੀਆਂ ਵੀ ਸਾਡੇ ਨਾਲ ਆਣ ਕੇ ਬੈਠ ਕੇ ਗੱਲ ਕਰੋ, ਕਿਹੜੀ ਗੱਲ ਵਾ ਅਸੀਂ ਬਦਮਾਸ਼ੀ ਬਦਮਾਸ਼।
ਅਨੰਦਪੁਰ ਦਾ ਮਤਾ ਦਿਓ।
ਆਨੰਦਪੁਰ ਦਾ ਮਤਾ ਵਾ, ਪਰ ਹੋਰ ਗੱਲਾਂ ਵਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਸ਼ਹੀਦ ਕੀਤਾ ਵਾ, ਦਰਬਾਰ ਸਾਹਿਬ ਤੇ ਅਟੈਕ ਕੀਤਾ, ਗੁਰਦੁਆਰੇ ਢਾਹ ਦਿੱਤੇ। ਅਸੀਂ ਓਨੇ ਫਿਰ ਵੀ ਨਹੀਂ ਹੈਗੇ ਜਿੰਨਾ ਤੁਸੀਂ ਅੱਤਿਆਚਾਰ ਸਾਡੇ ਤੇ ਕੀਤਾ ਵਾ।
ਤੇ ਪਰ ਸਿੱਖ ਬਦਲਾ ਲੈਣ ਨੂੰ ਨਹੀਂ ਹਟਦਾ, ਬਦਲਾ ਲੈਂਦਾ ਵਾ। ਪਰ ਅਸੀਂ ਚਾਹੁੰਦੇ ਆ ਵੀ ਤੁਸੀਂ ਸਾਡੇ ਨਾਲ ਮਿਲ ਕੇ ਟੇਬਲ ਟਾਕ ਕਰਕੇ ਪੰਜਾਬ ਨੂੰ, ਭਾਰਤ ਨੂੰ ਵਧੀਆ ਬਣਾਈਏ। ਇੰਨੀਆਂ
ਬਿਲਕੁਲ, ਮਤਲਬ ਮਤਲਬ ਮੋਢੇ ਨਾਲ ਮੋਢਾ ਲਾ ਕੇ ਇਸ ਮੁਲਕ ਨੂੰ ਅੱਗੇ ਵਧਾਉਣਾ, ਇਹੀ ਇਹੀ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ khadoor sahib ਵਾਲਿਆਂ ਨੂੰ?
ਅੱਗੇ ਅੱਗੇ ਵਧਾਈਏ। ਹੁਣ ਹੁਣ khadoor sahib ਵਾਲੇ ਨੂੰ ਕਹਿਣੇ ਚਾਹੁੰਦੇ ਆ, ਚਲੋ ਇੱਕ ਭਾਰਤ ਦੀ ਗੱਲ ਕਰ ਲੈਂਦੇ ਆ ਵੀ ਤੁਹਾਡੀ ਕਰੰਸੀ ਡਾਊਨ ਹੋ ਰਹੀ ਆ।
ਹੂੰ
ਤੁਸੀਂ ਦੇਸ਼ਾਂ ਦੇ ਇੱਕ ਮੰਨੀਆਂ ਪਰਮੰਨੀਆਂ ਸਾਡੀਆਂ ਫੌਜਾਂ ਸੀ, ਜਿਵੇਂ ਇਕਹੱਤਰ ਦੀ ਪੈਂਹਠ ਦੀ ਲੜਾਈ ਅਸੀਂ ਪਾਕਿਸਤਾਨ ਨਾਲ ਲੜੀ, ਭਾਵੇਂ ਪਾਕਿਸਤਾਨ ਨਾਲ ਕੋਈ ਸਾਡੀ ਦੁਸ਼ਮਣੀ ਨਹੀਂ ਏਡੀ ਹੈਗੀ, ਸਾਡਾ ਪਾਕਿਸਤਾਨ ਜਿਹੜਾ ਇੱਕ ਪਾਕ ਪਵਿੱਤਰ ਸਥਾਨ ਵਾ, ਸਾਡਾ ਨਨਕਾਣਾ ਸਾਹਿਬ ਆ, ਗੁਰੂ ਦਾ ਘਰ ਸਾਂਭਿਆ, ਜਿਵੇਂ ਸਾਡਾ ਕਰਤਾਰਪੁਰ ਘਰ ਵੀ ਸਾਡਾ ਖੋਲ੍ਹ ਦਿੱਤਾ।
ਜੀ ਹੂੰ ਹੂੰ ਜੀ। ਕੱਲ ਮੋਦੀ ਸਾਹਿਬ ਨੇ ਕਿਹਾ, ਤੁਸੀਂ ਸੁਣਿਆ ਭਾਸ਼ਣ? ਮੋਦੀ ਸਾਹਿਬ ਕਹਿੰਦੇ ਜੀ ਇਕਹੱਤਰ ਦੀ ਜੰਗ ਦੇ ਵਿੱਚ ਮੈਂ ਹੁੰਦਾ ਤੇ ਨੱਬੇ ਹਜ਼ਾਰ ਸੈਨਿਕ ਪਾਕਿਸਤਾਨ ਦੇ ਹੁੰਦੇ, ਤੇ ਉਹ ਪਾਕਿਸਤਾਨ ਦੇ ਸੈਨਿਕ ਮੈਂ ਤਾਂ ਮੋੜਦਾ, ਪਹਿਲਾਂ ਕਰਤਾਰਪੁਰ ਲੈਂਦਾ ਉਹਨਾਂ ਤੋਂ।
ਵੇਖੋ ਵੇਖੋ ਜੀ, ਮੈਂ ਇਹ ਗੱਲ ਮੈਂ ਮੈਂ ਆਖਣ ਡਿਆ ਵੀ ਗੱਲਾਂ ਸਾਰੀਆਂ ਕਈ ਵਧੀਆ ਵੀ ਕਰ ਦਿੰਦੇ ਆ, ਮੈਂ ਏਡੀ ਗੱਲ ਨਹੀਂ ਆ।
ਖੁਸ਼ੀ ਹੋਈ ਵੈਸੇ? ਤੁਹਾਨੂੰ ਲੱਗਦਾ ਕਿ ਮੋਦੀ ਕਰ ਸਕਦਾ ਸੀ? ਹੂੰ
ਫਿਰ ਸਵੇਰੇ ਐਨ ਐਸ ਏ ਤੋੜ ਕੇ ਤੇ ਘੱਲਣ, ਫਿਰ ਫਿਰ ਇੱਕ ਇੱਕ ਵਿਤਕਰਾ ਵੀ ਕਰਦੇ ਨਾ ਕਿਤੇ ਕਿਤੇ, ਕੋਈ ਚੰਗੀਆਂ ਗੱਲਾਂ ਵੀ ਕਰਦੇ, ਨਾਲ ਵਿਤਕਰਾ ਵੀ ਕਰਦੇ।
ਹੂੰ
ਵਿਤਕਰਾ ਕਾਹਦਾ ਸਾਡੇ ਨਾਲ?
ਹੂੰ
ਸਾਡੇ ਨਾਲ ਬੈਠ ਕੇ ਗੱਲਬਾਤ ਕਰਨ, ਭਾਰਤ ਨੂੰ ਅੱਗੇ ਤੋਰੀਏ।
ਹੂੰ
ਪੰਜਾਬ ਸੂਬਾ ਆਪਾਂ ਰਾਜ ਮੰਗਦੇ, ਮੰਨ ਲਓ ਆਪਣਾ ਰਾਜ ਕਿਉਂ ਦੁਖੀ ਹੋ ਕੇ ਮੰਗਣ ਦੇ ਤੋਂ ਕਿਉਂ ਸਾਨੂੰ ਲਤਾੜਿਆ ਜਾਂਦਾ, ਮਾਰਿਆ ਜਾਂਦਾ ਵਾ?
ਹੂੰ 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 ਬਿਲਕੁਲ ਬਾਈ, ਸਤਿ ਸ਼੍ਰੀ ਅਕਾਲ।
ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ।
ਕੀ ਲੱਗਦਾ ਇੱਕੋ ਵਾਹਿਗੁਰੂ ਜੀ, ਕੌਣ ਜਿੱਤੂ ਉਰੇ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਅੰਮ੍ਰਿਤਪਾਲ ਦੀ ਲਹਿਰ ਹੈ ਆਪਣੇ ਤੇ ਜਿੱਦਾਂ ਕਿ ਭਾਈ ਸਾਹਿਬ ਨੇ ਵਹੀਰ ਤੋਰੀ ਸੀ ਤੇ ਸਰਕਾਰਾਂ ਨੇ ਉਹਨਾਂ ਨਾਲ ਬਹੁਤ ਧੱਕਾ ਕੀਤਾ ਵਾ ਕਿ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ।
ਹੂੰ ਹਾਂਜੀ।
ਸਾਡੇ ਵੇਖੋ ਜੀ ਅਲਾ-
ਤੁਹਾਨੂੰ ਲੱਗਦਾ ਉਰੇ ਵੋਟਾਂ ਨਾਲ ਜਵਾਬ ਦੇਣਗੇ?
ਦੇਣ ਮੈਂ ਕਿਹਾ ਵਾਹਿਗੁਰੂ ਜੀ, ਸਿੱਖ ਸੰਗਤ ਪੂਰੇ ਜ਼ੋਰ ਨਾਲ ਦੇਊਗੀ ਜਵਾਬ ਕਿ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਸਾਡੇ ਏਰੀਏ ਦੇ ਵਿੱਚ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਬੱਚੇ ਨਸ਼ਾ ਕਰ ਰਹੇ ਆ ਤੇ ਭਾਈ ਸਾਹਿਬ ਨੇ ਬਹੁਤ ਵਧੀਆ ਵਹੀਰ ਤੋਰੀ ਸੀ, ਪਰ ਤੁਹਾਨੂੰ ਪਤਾ ਸਰਕਾਰਾਂ ਕੋਲ ਮੁੱਦਾ ਇਹ ਦੋ ਨਸ਼ੇ ਦਾ ਤੇ ਆਪਣਾ ਜਿਹੜਾ ਵਾ ਬੇਅਦਬੀ ਦਾ, ਇਹ ਮੁੱਦਾ ਹੱਲ ਨਹੀਂ ਕਰਦੇ ਕਿਉਂਕਿ ਵੋਟਾਂ ਆਏ ਵੋਟਾਂ ਰਹੀ ਨਾ ਇਹ ਮੁੱਦਾ ਉਠਾਉਣਾ, ਪੰਜ ਸਾਲ ਉੱਦਾਂ ਲੰਘ ਜਾਂਦੇ ਆ, ਲਾਰੇ ਲਾ ਦਿੰਦੇ।
ਲੋਕਾਂ ਦੇ ਮਨ ਦੇ ਵਿੱਚ ਉਹ ਚੀਜ਼ ਹੈਗੀ ਹੈ? ਹੂੰ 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 ਹਰ ਵਾਰੀ ਲਾਰੇ ਲਾ ਦਿੰਦੇ ਹਨਾ, ਪਰ ਲੋਕਾਂ ਦੇ ਮਨਾਂ 'ਚ ਇਸ ਵਾਰ ਗੱਲ ਹੈ ਕਿ ਅਸੀਂ ਵੋਟ ਇਹਨਾਂ ਮੁੱਦਿਆਂ ਤੇ ਪਾਵਾਂਗੇ।
ਗੱਲ ਭਾਈ ਗੱਲ ਇਹੀ ਆ, ਸਾਨੂੰ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਚਾਹੀਦਾ ਵਾ ਤੇ ਨਸ਼ੇ ਦਾ ਸਾਡਾ ਜਿਹੜਾ ਨਸ਼ੇ ਦਾ ਇਨਸਾਫ, ਨਸ਼ਾ ਖਤਮ ਹੋਣਾ ਚਾਹੀਦਾ।
ਹੂੰ ਹੂੰ ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ, ਖਤਮ ਹੋਣਾ ਚਾਹੀਦਾ, ਬਿਲਕੁਲ। ਸੋ ਬਾਬਾ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਤੁਸੀਂ ਅ ਦੁਬਈ ਦੇ ਵਿੱਚ ਤੁਹਾਡਾ ਟਰਾਂਸਪੋਰਟ ਦਾ, ਹੋਰ ਵੀ ਤਿੰਨ ਟਰਾਂਸਪੋਰਟਸ ਨੇ, ਕਰੋੜਾਂ ਦਾ ਤੁਹਾਡਾ ਬਿਜ਼ਨਸ ਆ, ਅੱਠ ਲੱਖ ਰੁਪਇਆ ਤੁਸੀਂ ਹਰ ਮੰਥ ਦਸਵੰਤ ਵੀ ਕੱਢਦੇ ਹੋ।
ਨਹੀਂ, ਅੱਠ ਦਸ ਅੱਠ ਤੋਂ ਦਸ ਲੱਖ ਰੁਪਈਆ ਸਾਡਾ ਸਾਲ ਦਾ ਦਸਵੰਧ ਹੁੰਦਾ, ਬਾਹਰ ਦਾ ਵੀ ਹੁੰਦਾ ਵਾ, ਲੋਕਲ ਵੀ ਹੁੰਦਾ, ਵੱਧ ਹੀ ਜਾਂਦਾ ਵਾ।
ਜੀ ਜੀ
ਪਰ ਸਾਡੇ ਅਸੀਂ ਛੇ ਭਾਈ ਆ ਤੇ ਮਤਲਬ ਸਾਰੇ ਰਲ ਕੇ ਅਸੀਂ ਦਸਵੰਧ ਕੱਢਦੇ ਆ, ਬੜੀ ਸੁੰਦਰ ਕਮਾਈ ਕਰਨ ਡਏ ਆ।
ਹੂੰ ਜੀ ਹੂੰ
ਪਰ ਕਿਤੇ ਨਾ ਕਿਤੇ ਸਾਨੂੰ ਕੌਮ ਵਾਸਤੇ ਖੜਾ ਹੋਣਾ ਚਾਹੀਦਾ ਵਾ।
ਹੂੰ
ਜਿਹੜੀ ਕੌਮ ਆ ਨਾ ਸਾਡੀ, ਇੱਕ ਦੁਬਿਧਾ 'ਚ ਪੈ ਗਈ ਆ।
ਹੂੰ
ਇੱਕ ਇਹਨਾਂ ਨੂੰ ਸੂਰਮਾ ਯੋਧਾ ਨਹੀਂ ਮਿਲਿਆ, ਭਾਈ ਅੰਮ੍ਰਿਤਪਾਲ ਸਿੰਘ ਆਇਆ ਵਾ, ਤੇ ਸਾਡਾ ਫਰਜ਼ ਵੀ ਬਣਦਾ ਵਾ।
ਹੂੰ
ਜਿਵੇਂ ਹੁਣ ਆਹ ਬਾਣਾ ਪਾਇਆ ਵਾ ਨਾ, ਇਹ ਗੁਰੂ ਸਾਹਿਬ ਦਾ ਬਾਣਾ ਵਾ, ਇਹ ਸਾਡੀ ਉਹਨਾਂ ਨੇ ਡਰੈਸ ਸਾਦਗੀ ਡਰੈਸ ਵਾ।
ਜਿੰਨੇ ਤੁਹਾਡੇ ਕੋਲ ਪੈਸੇ ਨੇ, ਤੁਸੀਂ ਤਗੜੇ ਤਗੜੇ ਬ੍ਰਾਂਡ ਪਾ ਸਕਦੇ ਹੋ।
ਅਸੀਂ ਵੀਰ ਜੀ ਜਿਵੇਂ ਆਪਣੀ ਪੈਂਟਾਂ ਜੀਨਸ ਵੀ ਹੈਗੀਆਂ, ਜੀਨਸ ਸੂਟ ਸਾਰੇ ਹੈਗੇ ਆ, ਚਾਹੇ ਵਧੀਆ ਵਧੀਆ ਸ਼ਰਟ ਵੀ ਲੈ ਸਕਦੇ, ਦੋ ਉਹ ਜਿਹੜਾ ਗੁਰੂ ਸਾਹਿਬ ਦਾ ਬਾਣਾ ਵਾ ਨਾ, ਇਹ ਸਾਦਗੀ ਆ।
ਹੂੰ
ਇਹ ਤੇ ਇਹ ਤੇ ਇਹ ਫੀਲਿੰਗ ਜ਼ਰੂਰ ਹੁੰਦੀ ਆ ਵੀ ਜਿਵੇਂ ਸੱਚੇ ਪਾਤਸ਼ਾਹ ਅਕਾਲ ਪੁਰਖ ਖੁਦ ਖੁਦਾ, ਅਕਾਲ ਪੁਰਖ ਸੱਚੇ ਪਾਤਸ਼ਾਹ ਜਿਹੜਾ ਖੁਦ ਖੁਦਾ ਵਾ ਨਾ, ਉਹ ਇਸ ਬਾਣੇ ਨੂੰ ਸੁੰਦਰਤਾ ਵੱਧ ਦਿੰਦਾ ਵਾ।
ਹੂੰ ਹੂੰ
ਇੱਕ ਸੱਚੇ ਪਾਤਸ਼ਾਹ ਨੇ ਆਖਿਆ, ਖਾਲਸਾ ਮੇਰਾ ਰੂਪ ਹੈ ਖਾਸ, ਤੇ ਖਾਲਸੇ ਵਿੱਚ ਕਰੂ ਨਿਵਾਸ। ਸੱਚੇ ਪਾਤਸ਼ਾਹ ਕਹਿੰਦਾ ਮੈਂ ਇਹਦੇ ਵਿੱਚ ਦਰਸ਼ਨ ਦੇਣੇ ਆ, ਸ਼ਸਤਰਧਾਰੀ ਨੂੰ ਦੇਣੇ, ਕੇਸਾਧਾਰੀ ਨੂੰ ਦੇਣੇ, ਬਾਣੇ ਵਾਲੇ ਨੂੰ ਦੇਣੇ ਆ। ਤੇ ਜੇ ਗੁਰੂ ਸਾਡਾ ਇਹ ਗੱਲ ਕਹਿ ਰਿਹਾ ਵਾ ਤੇ ਅਸੀਂ ਉਹਦਾ ਡਰੈਸ ਪਾਉਣ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ, ਪਾਉਣੀ ਚਾਹੀਦੀ ਆ। ਬ੍ਰਾਂਡ ਦੀ ਗੱਲ ਕਰਦੇ ਆ ਵੀ ਅਸੀਂ ਮਰਸਡੀਆਂ ਗੱਡੀਆਂ, ਜਿੱਦਾਂ ਪਿਛਲੇ ਦਿਨੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਖਿਆ ਗਿਆ ਇਹ ਮਰਸਡੀਆਂ ਗੱਡੀਆਂ 'ਚ ਲੈ ਘੁੰਮਣ ਡਿਆ। ਸਾਡੀਆਂ ਤੇ ਵੱਡੀ ਤੋਂ ਵੱਡੀ ਜਿਵੇਂ ਫਰਾਰੀਆਂ ਗੱਡੀਆਂ ਨਾ, ਮਹਿੰਗੀ ਤੋਂ ਮਹਿੰਗੀ, ਜਿਹਦੀ ਕੀਮਤ ਇੱਥੇ ਅੱਠ ਨੌ ਕਰੋੜ ਰੁਪਈਆ ਵਾ, ਜਿਵੇਂ ਪਿਛਲੇ ਦੀਪ ਸਿੱਧੂ ਕੋ ਕਿੰਨੀ ਜਾਇਦਾਦ ਸੀ, ਉਹ ਗੱਡੀਆਂ ਸਾਡੇ ਸਰਦਾਰ ਵਿਦੇਸ਼ਾਂ 'ਚ ਲਈ ਫਿਰਦੇ ਆ। ਦੁਬਈ ਕੰਟਰੀ ਇਦਾਂ ਦੀ ਆ ਜਿੱਥੇ ਮੱਥਾ ਟੇਕਣ ਵੱਡੀ ਤੋਂ ਵੱਡੀ ਗੱਡੀ ਆਉਂਦੀ ਆ, ਤੇ ਉਹ ਸਾਡੇ ਸਰਦਾਰ ਲੈਂਡ ਹੈ।
ਹੂੰ
ਬਿਜ਼ਨਸ ਏਡਾ ਵਾ ਵੀ ਵੱਡੀਆਂ ਵੱਡੀਆਂ ਬਿਲਡਿੰਗਾਂ ਵਾ।
ਤਗੜਾ ਬਿਜ਼ਨਸ ਤੁਹਾਡਾ ਵੀ ਆ, ਤੁਸੀਂ ਵੀ ਬੜੇ ਆਰਾਮ ਨਾਲ ਮਰਸੀਡੀਜ਼ ਵਗੈਰਾ ਲੈਂਦੇ ਆ।
ਸਾਡਾ ਅਸੀਂ ਲੈ ਸਕਦੇ ਆ, ਪਰ ਅਸੀਂ ਸਾਦਗੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਆ ਵੀ ਕੌਮ ਦਾ ਭਲਾ ਹੋ ਜੇ।
ਹੂੰ
ਜਿਹੜਾ ਪੈਸਾ ਅਸੀਂ ਵੇਸਟ ਕਰਨਾ ਵਾ, ਉਹ ਕਿਤੇ ਕੌਮ ਦਾ ਕਿਸੇ ਘਰ ਦੀ ਛੱਤ ਪੈ ਜੇ।
ਹੂੰ
ਅਸੀਂ ਚਾਹੁੰਦੇ ਆ ਗਰੀਬ ਦਾ ਭਲਾ ਹੋ ਜੇ। ਲੈ ਸਕਦੇ ਆ, ਘੁੰਮ ਸਕਦੇ ਆ, ਅਯਾਸ਼ੀ ਮਾਰ ਸਕਦੇ ਆ, ਪਰ ਉਸ ਬੰਨੇ ਜਾਣਾ। ਗੁਰੂ ਮਹਾਰਾਜ ਨੇ ਆਖਿਆ ਬਿਲਕੁਲ ਸਾਦੇ ਰਹਿਣਾ ਵਾ, ਮਰਜ਼ਾਦ ਬਿਲਕੁਲ ਸਾਦੇ ਰਹਿਣਾ, ਜ਼ਿੰਦਗੀ ਬਿਲਕੁਲ ਸਾਫ਼ ਸੁਥਰੀ ਬਤੀਤ ਕਰਨੀ ਆ। ਤੇ ਜੇ ਤੁਹਾਡੇ ਕੋਲ ਵੱਧ ਪੈਸੇ ਆ ਤੇ ਕਿਸੇ ਗਰੀਬ ਦਾ ਭਲਾ ਕਰ ਦੋਗੇ, ਰਾਹੀ ਦਾ।
ਹੂੰ ਆ ਰਿਹਾ ਵੀਰੇ, ਜ਼ਿੰਦਗੀ ਦਾ ਸਵਾਦ ਆ ਰਿਹਾ?
ਜ਼ਿੰਦਗੀ ਦਾ ਸਵਾਦ ਇਦਾਂ ਦਾ ਆ ਜਾਂਦਾ ਵੀ ਸੱਚੇ ਪਾਤਸ਼ਾਹ ਦਰਸ਼ਨ ਦਿੰਦੇ ਆ, ਇਹ ਸਵਾਦ ਆ। ਮੈਂ ਪ੍ਰਤੱਖ ਸੱਚੇ ਪਾਤਸ਼ਾਹ ਨੂੰ ਵੇਖਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਮੈਂ ਦੋ ਤਿੰਨ ਵਾਰੀ ਦਰਸ਼ਨ ਉਹਨਾਂ ਦੇ ਕਰ ਆਇਆ ਵਾਂ। ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਵਾ। ਇਹ ਮੇਰੇ ਨਾਲ ਇਹ ਮੇਰੇ ਨਾਲ ਰਹਿੰਦੇ ਆ।
ਗੱਲ ਵੀ ਕਰਦੇ ਆ ਬਾਈ?
ਜਿਹੜੀਆਂ ਰੂਹ ਜਿਹੜੀਆਂ ਰੂਹਾਂ ਹੁੰਦੀਆਂ ਨਾ, ਉਹ ਥਾਪੜਾ ਦੇ ਕੇ ਚਲ ਜਾਂਦੀਆਂ ਵਾ।
ਚੜ੍ਹਦੀ ਕਲਾ ਜੀ।
ਗੱਲ ਤੁਹਾਨੂੰ ਜਦੋਂ ਕਿਤੇ ਮਹਾਰਾਜ ਕਿਰਪਾ ਕਰੂ, ਉਦੋਂ ਗੱਲ ਵੀ ਦੱਸਣਗੇ। ਬਹੁਤ ਕਿਰਪਾ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ, ਅਹ ਬਾਬਾ ਜੀ ਹੁਣਾਂ ਨੂੰ ਅਸੀਂ ਨਾਲ ਰਹਿੰਦੇ ਆ। ਕਈ ਨਾ ਅਹ ਹੁੰਦੇ ਆ ਆਪਣੇ ਵਿੱਚ ਜਿਹੜੇ ਵੀ ਫੀਮ ਖਾ ਲਿਆ ਕਰੋ, ਬਾਬਾ ਜੀ ਹੁਣੀ ਆਂਦੇ ਹੀ ਇਹੋ ਜਿਹਾ ਨਸ਼ਾ ਨੂੰ ਆਪਣੀ ਜੁੱਤੀ ਥੱਲੇ ਰੱਖਦੇ।
ਹੂੰ
ਨਸ਼ਾ ਮਤਲਬ ਇੰਨਾ ਬਾਣੀ ਦਾ ਨਸ਼ਾ ਵਾ, ਪੰਜ ਬਾਣੀਆਂ ਪੜ੍ਹਨੀਆਂ, ਚਲੋ ਪਰਮੇਸ਼ਰ ਕਰਾਉਂਦਾ ਗੁਰੂ ਰਾਮਦਾਸ, ਬਹੁਤ ਹੀ ਚੜ੍ਹਦੀ ਕਲਾ ਵਾ।
ਹੂੰ ਜੀ।
ਸੋ ਜਦੋਂ ਇਦਾਂ ਦੇ ਸਿੰਘਾਂ ਦੀ ਸੰਗਤ ਕਰੀਦੀ ਆ ਤੇ ਉਹ ਬੜਾ ਅਸਰ ਹੁੰਦਾ। ਇਹ ਵੀਰ ਇੱਥੇ ਹੋਣਾ, ਇੱਕ ਮੁੰਡਾ ਸਾਡੇ ਪਿੰਡੋਂ ਹੀ ਆਇਆ, ਉਹ ਪਰਨਾ ਬੰਨਣ ਡਿਆ ਪਿਆ, ਨਾਲ ਰਹਿੰਦਾ, ਕਿੱਥੇ ਚਲ ਗਿਆ ਉਹ?
ਹੂੰ
ਥੋੜਾ ਪਤਿਤ ਪੁਣੇ 'ਚ ਪਿਆ ਸੀ ਤੇ ਉਹ ਜਿੱਦਣ ਦਾ ਅੰਮ੍ਰਿਤਪਾਲ ਦਾ ਪ੍ਰਚਾਰ ਕਰਨ ਡਿਆ ਤੇ ਉਹ ਸਿੱਖੀ ਵੱਲ ਨੂੰ ਉਹਦਾ ਮੋੜਾ ਪੈ ਗਿਆ, ਤੇ ਉਹਦੇ ਘਰ ਦੇ ਬੜੇ ਹੈਰਾਨ ਇਸ ਗੱਲ ਤੋਂ ਵੀ ਇਹ ਕ੍ਰਿਸ਼ਮਾ ਵੀ ਕਦੀ ਸਾਡੇ ਆਖੇ ਨਹੀਂ ਲੱਗਾ ਤੇ ਉੱਠਦਾ ਹੀ ਨਹੀਂ ਦਸ ਵਜੇ, ਉਹ ਸਵੇਰੇ ਪੰਜ ਵਜੇ ਉੱਠ ਕੇ ਗੁਰੂ ਘਰ ਜਾਂਦਾ।
ਹੂੰ ਹੂੰ
ਮਤਲਬ ਇਹ ਸੰਗਤ ਜਿਹੜੀ ਆ ਬਹੁਤ ਵੱਡੀ ਚੀਜ਼ ਆ, ਜਦੋਂ ਆਪਾਂ ਜਿੱਦਾਂ ਦੀ ਸੰਗਤ ਕਰਾਂਗੇ ਨਾ
ਮਤਲਬ ਯੂਥ ਨੂੰ ਚੰਗੇ ਰਾਹ ਪਾਇਆਗਾ ਅੰਮ੍ਰਿਤ।
ਆਇਆ। ਹਾਂਜੀ ਹਾਂਜੀ ਵਾਹਿਗੁਰੂ। ਤੇ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਵੀਰ ਜੀ, ਸਾਰੀ ਸੰਗਤ ਸਾਡਾ ਪੰਜਾਬ ਫੇਰ ਬਚਣਾ ਜੇ, ਵੱਧ ਤੋਂ ਵੱਧ ਰੁੱਖ ਲਾਓ। ਤੇ ਮੈਂ ਵੀ ਜ਼ਿਮੀਂਦਾਰ ਵਿੱਚ ਹੀ ਆਉਣਾ ਜੇ, ਮੇਰੇ ਫਾਦਰ ਸਾਹਿਬ ਨਹੀਂ ਮੰਨਦੇ, ਆਪਾਂ ਅੱਗ ਨਾ ਲਾਈਏ ਨਾੜ ਨੂੰ, ਆਪਣਾ ਕੁਛ ਨਹੀਂ ਜੇ ਰਹਿਣਾ, ਆਪਾਂ ਧਰਤੀ ਨੂੰ ਇਹਨੂੰ ਤਬਾਹ ਕਰ ਦੇਣਾ ਜੇ। ਸਾਰੀ ਸੰਗਤ ਵੱਧ ਤੋਂ ਵੱਧ ਰੁੱਖ ਲਾਓ, ਆਪਣਾ ਪੰਜਾਬ ਹਰਿਆ ਭਰਿਆ ਕਰੀਏ। ਕੋਈ ਗੱਲ ਨਹੀਂ, ਫਸਲ ਜੇ ਕੁਇੰਟਲ ਘੱਟ ਨਿਕਲੇ, ਹੜ੍ਹ ਜਦੋਂ ਕੋਈ ਕੁਦਰਤੀ ਕਰੋਪੀ ਆਉਂਦੀ ਫਿਰ ਵੀ ਤੇ ਅਸੀਂ ਕਰਦੇ ਹਾਂ ਫਿਰ।
ਜੀ ਜੀ।
ਇੱਕ ਮੇਰੇ ਮਨ 'ਚ ਜ਼ਰੂਰੀ ਜ਼ਰੂਰੀ ਬੇਨਤੀ ਆ ਤੇ ਸੰਗਤਾਂ ਦੇ ਚਰਨਾਂ 'ਚ ਦੋ ਫੇਰੇ ਜਿਹੜੇ ਪੈਲੀਆਂ ਦੇ ਬੰਨੇ ਬੰਨੇ ਲਾਇਆ ਕਰੋ। ਇੱਕ ਤੇ ਟ੍ਰੈਫਿਕ ਦੇ ਵਿੱਚ ਡਿਸਟਰਬਿੰਗ ਹੁੰਦੀ ਆ। ਪਿਛਲੇ ਦਿਨੀ ਐਕਸੀਡੈਂਟ ਹੋਇਆ ਇੱਕ ਇੱਕ ਟਰੱਕ ਥੱਲੇ ਮੋਟਰਸਾਈਕਲ ਕਹਿੰਦੇ ਆ ਕੇ ਥੱਲੇ ਐਕਸੀਡੈਂਟ ਨਾਲ, ਉਹ ਪਤਾ ਨਹੀਂ ਕੌਣ ਲੜਕੀ ਕਿ ਲੜਕਾ ਸੀ, ਉਹ ਮਰ ਗਏ ਆ।
ਨਹੀਂ, ਅੱਗ ਹੀ ਨਾ ਲਾਓ।
ਤੇ ਉਹ ਧੂਏ ਦੀ ਵਜ੍ਹਾ ਨਾਲ। ਜਦੋਂ ਧੂੰਆਂ ਸੜਕ ਦੇ ਉੱਤੇ ਅੱਗ ਲਾਉਣੀ ਆ, ਹਵਾ ਜਦੋਂ ਉਲਟੇ ਬੰਨੇ ਹੁੰਦੀ ਉਦੋਂ ਜ਼ਰੂਰ ਲਾਓ ਤੇ ਇੱਕ ਦੋ ਫੇਰੇ ਲਾਓ। ਤੇ ਇੱਕ ਗੱਲ ਹੋਰ, ਪੰਜਾਬ ਦੀ ਧਰਤੀ ਤੇ ਤੁਸੀਂ ਆਨੇ ਨਾ ਵੀ ਇੱਥੇ ਆਇਆ ਵਾ ਕੋਈ, ਇੱਕ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਵਾਰ ਬਹੁਤ ਵੱਡੀ ਕਿਰਪਾ ਕੀਤੀ ਆ। ਕਣਕ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਵੇਖੀ ਆ ਵੀ ਜਿਹੜੀ ਅਠਾਈ ਕੁਇੰਟਲ ਤੱਕ ਨਿਕਲ ਆਈ ਆ।
ਹੂੰ
ਕਦੀ ਸੋਚਿਆ ਨਹੀਂ, ਕਿਤੇ ਵੀਹ, ਕਿਤੇ ਉੱਨੀ, ਕਿਤੇ ਪੰਦਰਾਂ ਵੀ ਚਲ ਗਈ ਸੀ।
ਹੂੰ
ਇਹ ਗਲੇਮਾਰੀ ਵੀ ਹੋਏ, ਸਾਰਾ ਕੁਝ ਆ, ਬੜੀ ਕਿਰਪਾ ਹੀ ਸਤਿਗੁਰ ਦੀ ਵੀ ਕਣਕ ਜੇ ਹੁਣ ਦੋ ਬੋਰੀਆਂ 'ਚ ਚਾਰ ਵੱਧ ਨਿਕਲ ਆਈਆਂ ਨਾ, ਇਹ ਇੱਕ ਬੋਰੀ ਗਰੀਬ ਨੂੰ ਜ਼ਰੂਰ ਦਿਓ ਤੇ ਸਾਨੂੰ ਮੰਗਣਾ ਨਾ ਪਵੇ ਸਰਕਾਰਾਂ ਕੋ, ਅਸੀਂ ਮੰਗਤੇ ਨਾ ਬਣੀਏ, ਕਮਾਈ ਆਪਣੀ ਕਰੀਏ, ਉਹ ਖੁਸ਼ੀ ਨਾ ਦਈਏ, ਦਸਵੰਧ ਜ਼ਰੂਰ ਕੱਢਿਆ ਕਰੀਏ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ ਨਾਲ ਵੀ ਗੱਲਬਾਤ ਕੀਤੀ ਜੋ ਕਿ ਖਾਸ ਤੌਰ ਤੇ ਦੁਬਈ ਤੋਂ ਆਏ, ਤੇ ਇੱਕ ਨੌਜਵਾਨ ਦੇ ਨਾਲ ਵੀ। ਤੁਸੀਂ ਦੇਖਿਆ ਕਿ ਲੋਕ ਮੁੱਦੇ ਤੇ ਗੱਲ ਕਰ ਰਹੇ ਨੇ। ਲੋਕ ਕਹਿੰਦੇ ਕਿ ਨਸ਼ਾ ਸਾਡਾ ਮਸਲਾ ਹੈ, ਬੇਅਦਬੀ ਸਾਡਾ ਮਸਲਾ ਹੈ, ਪਰ ਤੁਸੀਂ ਦੇਖ ਰਹੇ ਹੋ ਤੁਹਾਡੇ ਲੀਡਰ ਇੱਕ ਦੂਜੇ ਦੇ ਉੱਤੇ ਸਿਰਫ ਬਿਆਨਬਾਜ਼ੀਆਂ ਕਰ ਰਹੇ ਨੇ, ਮੁੱਦੇ ਦੀ ਗੱਲ ਫਿਲਹਾਲ ਕਿਤੇ ਹੁੰਦੀ ਨਜ਼ਰ ਨਹੀਂ ਆ ਰਹੀ। ਸੋ ਹਰ ਇੱਕ ਲੀਡਰ ਦੀ ਇੰਟਰਵਿਊ ਸੁਣੋ, ਜਿਹੜੇ ਚ ਤੰਤ ਲੱਗਦਾ ਹੈ ਕਿ ਹਾਂ ਇਹ ਪੰਜਾਬ ਨੂੰ ਸਵਾਰਨਾ ਚਾਹੁੰਦਾ ਹੈ, ਤੁਹਾਡਾ ਚੰਗਾ ਚਾਹੁੰਦਾ ਹੈ, ਉਹਨੂੰ ਵੋਟ ਪਾਓ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।